ਨਾ ਫੇਰ ਖੜੂਗਾ। ਦੇਖੀ ਚੈੱਕ। ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ? ਜੁੜ ਜਾਓ ਫਟਾਫਟ, ਕਰ ਦਿਓ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ, ਗਾਹਾਂ ਸਾਰਿਆਂ ਤੱਕ ਪਹੁੰਚ ਜੇ। ਆਪਾਂ ਧਨੌਲੇ ਗਿਆਰਾਂ ਦੀ ਮੰਡੀ ਤੇ ਖੜੇ ਹਾਂ ਜੀ, ਦਿਖਾ ਰਹੇ ਹਾਂ ਤੁਹਾਨੂੰ live ਵੀਡਿਓ ਜਿਸ ਤਰ੍ਹਾਂ ਵੀ ਪਸ਼ੂ ਆਏ ਨੇ ਮੰਡੀ ਦੇ ਵਿੱਚ ਹਨਾ, ਦੇਖ ਸਕਦੇ ਹੋ ਤੁਸੀਂ। ਇੱਥੋਂ ਕਰ ਰਹੇ ਹਾਂ ਆਪਾਂ ਸਟਾਰਟ ਆ ਮੱਝ ਤੋਂ ਹਨਾ। ਬਹੁਤ ਸੋਹਣੀ ਸੁਨੱਖੀ ਮੱਝ ਹੈ ਤੇ ਨਾਲ ਬੱਚਾ, ਤੇ ਆ ਵੀ ਇੱਕ ਮੱਝ ਤੁਹਾਨੂੰ ਕਰਾਉਂਦੇ ਆ ਚੈੱਕ, ਦੇਖ ਸਕਦੇ ਹੋ। ਤੇ ਇਹਦਾ ਬੱਚਾ ਸੀ ਤੇ ਆ ਚੈੱਕ ਕਰ ਦਿਓ। ਆਜੋ ਆਪਣੀ। ਸਤਿ ਸ਼੍ਰੀ ਅਕਾਲ। ਪਿੰਡ ਆ ਜੀ ਕਰਾਚੋ, ਆ ਮੱਝ ਲੈ ਕੇ ਆਇਓ। ਤੇ ਕਿੰਨਾ ਕੁ ਦੁੱਧ ਹੈ? ਬਾਹਰ ਕਿੰਨਾ ਟਾਈਮ ਹੋ ਗਿਆ? ਬਾਰਾਂ ਹੋ ਗਏ ਸੂਈ ਨੂੰ। ਕੀ ਡਿਮਾਂਡ ਰੱਖੀ ਦੀ ਆਪਾਂ? ਸਵਾ ਲੱਖ। ਠੀਕ ਹੈ ਜੀ। ਤੇ ਦੇਖ ਸਕਦੇ ਹੋ ਦੋਸਤੋ, ਆਹ ਮੱਝ ਤੁਸੀਂ ਕਰ ਲਓ ਚੈੱਕ, ਸਵਾ ਲੱਖ ਡਿਮਾਂਡ ਕਰੀ ਆ ਬਾਈ। ਬਾਪੂ ਕਹਿੰਦਾ ਵੀ ਅੱਜ ਪੂਰੀ ਚੰਗੀ ਆ। ਬਾਕੀ ਤੁਸੀਂ ਬਾਈ ਚੈੱਕ ਕਰ ਸਕਦੇ ਹੋ, ਥਣ ਲੇਵਾ ਹਨਾ, ਚਾਰ ਸਪੇਰਿਓ। ਆਪਾਂ ਤੁਹਾਨੂੰ ਕਰਾ ਰਹੇ ਹਾਂ ਚੈੱਕ ਝੋਟੀ ਨੂੰ, ਤੇ ਦੇਖ ਸਕਦੇ ਹੋ ਧਨੌਲੇ ਗਿਆਰਾਂ ਦੀ ਮੰਡੀ ਤੇ। ਬਾਕੀ ਆਪਾਂ ਹੌਲੀ ਹੌਲੀ ਤੁਹਾਨੂੰ ਸਾਰੇ ਹੀ ਪਸ਼ੂ ਦਿਖਾਉਣੇ ਆ ਜਿਹੜੇ ਧਨੌਲੇ ਗਿਆਰਾਂ ਦੀ ਮੰਡੀ ਤੇ ਤੁਸੀਂ ਦੇਖ ਸਕਦੇ ਹੋ ਲਾਈਵ। ਵੱਧ ਤੋਂ ਵੱਧ P B ਉੱਨੀ K T V ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਜੀ। ਤੇ ਇਸ ਤਰ੍ਹਾਂ ਦੇ ਪਸ਼ੂ ਧਨੌਲਾ ਗਿਆਰਾਂ ਦੀ ਮੰਡੀ ਦੇ ਵਿੱਚ ਦੇਖਣ ਨੂੰ ਤੁਹਾਨੂੰ ਮਿਲਣਗੇ। ਆਪਾਂ ਹਰ ਇੱਕ ਮੰਡੀ ਤੇ ਜਾਂਦੇ ਹਾਂ, ਹਰ ਇੱਕ ਮੰਡੀ ਦੀ ਵੀਡੀਓ ਤੁਹਾਨੂੰ ਦਿਖਾਉਂਦੇ ਆ। ਕਰ ਲਓ ਚੈੱਕ ਜਿਹੜੇ ਧਨੌਲਾ ਗਿਆਰਾਂ ਮੰਡੀ ਤੇ ਆਏ ਹੋਏ ਨੇ ਪਸ਼ੂ। ਤੇ ਇਸ ਤਰ੍ਹਾਂ ਦੇ ਅੱਜ ਪੂਰੀ ਵਧੀਆ ਭਰੀ ਹੋਈ ਮੰਡੀ ਆ, ਰੇਟ ਵਧੀਆ, ਰੇਟ ਉੱਚੇ, ਰੇਟ ਵਧੀਆ, ਉੱਚੇ ਰੇਟਾਂ ਦੀਆਂ ਮੱਝਾਂ ਦੇਖਣ ਨੂੰ ਤੁਹਾਨੂੰ ਮਿਲਣਗੀਆਂ। ਜਿਵੇਂ ਕਿ ਮਾਨਸਾ ਮੰਡੀ ਤੇ ਪਸ਼ੂ ਜਿਹੜੇ ਆਉਂਦੇ ਨੇ, ਉਹ ਪਸ਼ੂ ਥੋੜ੍ਹੇ ਜਿਹੇ ਹੋਰ ਤਰੀਕੇ ਦੇ ਹੁੰਦੇ ਨੇ, ਤੋਕੜਾਂ ਹੀ ਮੱਝਾਂ ਹੁੰਦੀਆਂ ਨੇ। ਇੱਥੇ ਜਿਹੜੇ ਹੁੰਦੇ ਨੇ ਹਰ ਇੱਕ ਪ੍ਰਕਾਰ ਦਾ ਪਸ਼ੂ ਤੁਹਾਨੂੰ ਗਿਆਰਾਂ ਦੀ ਮੰਡੀ ਤੇ ਦੇਖਣ ਨੂੰ ਮਿਲੂਗਾ। ਜਿਵੇਂ ਆਪਾਂ ਰਾਮਪੁਰੇ ਦੀ ਗੱਲ ਕਰੀਏ, ਰਾਮਪੁਰੇ ਮੌੜ ਮੰਡੀ ਤੇ ਉੱਥੇ ਵੀ ਬਹੁਤ ਉੱਚੇ ਲੈਵਲ ਦੇ ਵਧੀਆ ਸੋਹਣੇ ਸੁਨੱਖੇ ਪਸ਼ੂ ਆਉਂਦੇ ਨੇ। ਐਵੇਂ ਕਿ ਧਨੌਲੇ ਦੀ ਗਿਆਰਾਂ ਦੀ ਮੰਡੀ ਤੇ ਵੀ ਤੁਹਾਨੂੰ ਵਧੀਆ ਦੇਖਣ ਨੂੰ ਮਿਲਦੇ ਨੇ। ਮਾਨਸਾ ਮੰਡੀ ਤੇ ਜਿਹੜੇ ਹੁੰਦੇ ਨੇ ਉਹ ਹੋਰ ਹਿਸਾਬ ਦੇ ਥੋੜ੍ਹੇ ਜਿਹੇ ਪਸ਼ੂ ਹੁੰਦੇ ਨੇ ਲੋ ਲੈਵਲ ਦੇ। ਇੱਥੇ ਉੱਚੇ ਹੀ ਮੁੱਲ ਦੀਆਂ ਮੱਝਾਂ ਤੁਹਾਨੂੰ ਸੋਹਣੀਆਂ ਸੁਨੱਖੀਆਂ ਮੱਝਾਂ ਦੇਖਣ ਨੂੰ ਮਿਲਦੀਆਂ ਜੀ। ਧਨੌਲੇ ਗਿਆਰਾਂ ਦੀ ਮੰਡੀ ਤੇ ਆਪਾਂ ਖੜ੍ਹੇ ਹਾਂ, ਸਾਰੇ ਚਾਰ ਸਪੇਰੇ ਘੁੰਮ ਕੇ ਤੁਹਾਨੂੰ ਦਿਖਾ ਰਹੇ ਹਾਂ ਗਿਆਰਾਂ ਦੀ ਮੰਡੀ। ਸਤਾਈ ਦੀ ਮੰਡੀ ਥੋੜੀ ਜਿਹੀ ਸਲੋ ਹੁੰਦੀ ਹੈ, ਗਿਆਰਾਂ ਦੀ ਮੰਡੀ ਹੈ ਜਿਹੜੀ ਇਹ ਪੂਰੀ ਭਰੀ ਵੀ ਮੰਡੀ ਆ ਅੱਜ, ਵਧੀਆ ਉੱਚੇ ਰੇਟ। ਇੱਧਰ ਵੀ ਦੇਖ ਲਓ, ਖਿੱਚਾ ਧੂਈ ਹੋ ਰਹੀ ਹੈ, ਮੱਝੂ ਮੱਝ ਨੂੰ ਕਰ ਰਹੇ ਨੇ ਪਾਸ, ਚੋਚਾ ਕੇ ਦੇਖ ਰਹੇ ਨੇ ਬਾਈ ਹਨਾ। ਦੇਖ ਸਕਦੇ ਹੋ ਤੁਸੀਂ, ਬਹੁਤ ਦੂਰੋਂ ਦੂਰੋਂ ਵਪਾਰੀ ਆਉਂਦੇ, ਵੱਡੇ ਵਪਾਰੀ ਆਉਂਦੇ ਨੇ ਇਸ ਮੰਡੀ ਤੇ, ਗਿਆਰਾਂ ਦੀ ਮੰਡੀ ਤੇ। ਸਤਾਰਾਂ ਸਤਾਈ ਦੀ ਸਤਾਈ ਤਰੀਕ ਦੀ ਜਿਹੜੀ ਮੰਡੀ ਹੁੰਦੀ ਆ, ਉਸ ਨੂੰ ਪਤਾ ਥੋੜੀ ਜਿਹੀ ਹਨਾ ਇਹ ਸਲੋ ਹੁੰਦੀ ਆ। ਜੁੜੇ ਰਹੋ ਲਾਈਵ ਦੇ ਵਿੱਚ ਬਾਈ, ਵੀਡੀਓ ਤੋਂ ਵੱਧ ਸ਼ੇਅਰ ਕਰੀ ਜਾਈ। ਜਿਹੜੇ ਮੇਰੇ ਭਰਾ ਨਾਲ ਜੁੜੇ ਹੋਏ ਨੇ, ਬਹੁਤ ਬਹੁਤ ਧੰਨਵਾਦ ਆ ਉਹਨਾਂ ਦਾ। ਤੇ ਆਪਾਂ ਹਰ ਇੱਕ ਮੰਡੀ ਦੀ ਵੀਡੀਓ ਪਾਉਂਦੇ ਆ ਛੇ ਤਰੀਕ ਨੂੰ, ਸ਼ਾਮ ਨੂੰ ਛੇ ਵਜੇ ਆਪਾਂ ਅਪਲੋਡ ਕਰਦੇ ਹੁੰਦੇ ਆ ਵੀਡੀਓ, ਤੇ ਜਾਂ ਸਵੇਰੇ ਛੇ ਵਜੇ। ਤੇ ਵੱਧ ਤੋਂ ਵੱਧ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ ਜੀ। ਧੰਨਵਾਦ ਆ ਤੁਹਾਡਾ। ਜਿਹੜੇ ਮੇਰੇ ਵੀਰ ਕਮੈਂਟ ਕਰਦੇ ਨੇ ਹਨਾ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ, ਜਿਹੜੇ ਨਾਲ ਦੀ ਨਾਲ ਸੁਝਾਅ ਦਿੰਦੇ ਨੇ ਸਾਨੂੰ, ਜੋ ਵੀ ਕਮੀ ਕਮੀ ਪੇਸ਼ੀ ਹੁੰਦੀ ਹੈ ਹਨਾ। ਤੇ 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 ਪੂਰੇ ਹੀ ਵਧੀਆ ਸੋਹਣੇ ਸੁਨੱਖੇ ਮੱਝਾਂ ਗਾਵਾਂ ਦੇਖਣ ਨੂੰ ਮਿਲਦੀਆਂ ਨੇ ਗਿਆਰਾਂ ਦੀ ਮੰਡੀ ਤੇ। ਨੀਲੀ ਰਾਵੀ ਦੀ ਗੱਲ ਕਰੀਏ ਹਨਾ, ਨੀਲੀ ਥੋੜੀ ਜੀ ਘੱਟ ਦੇਖ ਦਿਸੀ ਹੈ। ਇਸ ਤਰ੍ਹਾਂ ਦੇ ਪਸ਼ੂ ਤੁਸੀਂ ਇੱਥੇ ਚੈੱਕ ਕਰ ਸਕਦੇ ਹੋ, ਤੋਰ ਤਾਰ ਕੇ ਬਾਈ ਨਾਲ ਦੇ ਨਾਲ ਚੈੱਕ ਕਰਾਉਂਦੇ ਨੇ ਹਨਾ। ਤੇ
ਉਹ ਵੀਡੀਓ ਬਣਾ ਕੇ।
ਤੇ ਆ ਇੱਕ ਮੱਝ ਤੁਹਾਨੂੰ ਕਰਾਉਂਦੇ ਆ ਚੈੱਕ। ਮੱਝ ਤੁਸੀਂ ਐਂ ਦੇਖ ਲਓ ਹਨਾ, ਥਣ ਲੇਵਾ ਚੈੱਕ ਕਰ ਲਓ ਮੱਝ ਦਾ, ਬਹੁਤ ਸੋਹਣੀ ਸੁਨੱਖੀ ਮੱਝ ਹੈ। ਤੇ ਤਾਜੀ ਸੂਈ ਹੈ।
ਤਾਜੀ ਸੂਈ ਹੈ ਜੀ।
ਕਿੰਨਾ ਕੁ ਟਾਈਮ ਹੋ ਗਿਆ ਸੂਈ ਨੂੰ ਬਾਈ?
ਇਹ ਕੱਲ ਸੂਈ ਹੈ ਜੀ।
ਕੱਲ ਸੂਈ ਹੈ?
ਹਾਂਜੀ ਹਾਂਜੀ।
ਅੱਛਾ, ਦੁੱਧ ਕਿੰਨਾ ਕਾ ਬਾਈ ਇਹਦੇ ਥੱਲੇ?
ਦੁੱਧ ਸੋਲਾਂ ਸਤਾਰਾਂ ਕਿਲੋ ਖੁੱਲਾ ਜੀ।
ਦਿੰਦੇ ਆ ਵਧੀਆ?
ਹਾਂ, ਐਵੇਂ ਆਪਾਂ ਵੀਹ ਬਾਈ ਕਿਲੋ ਕਹੀ ਜਾਈਏ, ਉਹ ਗੱਲਾਂ ਦਾ ਫਾਇਦਾ ਨਹੀਂ ਜੀ।
ਠੀਕ ਹੈ, ਠੀਕ ਹੈ, ਠੀਕ ਹੈ। ਬਾਈ ਕਹਿੰਦਾ ਸੋਲਾਂ ਸਤਾਰਾਂ ਕਿਲੋ ਦੁੱਧ ਆ। ਬਾਕੀ ਬਾਈ ਤੁਸੀਂ ਕਮੈਂਟ ਕਰਕੇ ਹਨਾ ਨਾਲ ਦੀ ਨਾਲ ਦੱਸਿਆ ਕਰੋ, ਦੇਖਿਆ ਕਰੋ। ਜਿਹੜਾ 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 ਕੱਟਾ, ਠੀਕ ਹੈ।
ਕੱਟਾ ਜੀ।
ਡਿਮਾਂਡ ਆਪਾਂ ਕੀ ਰੱਖੀ?
ਇਹਦਾ ਮੁੱਲ ਇੱਕ ਸੱਤਰ ਹੈ ਜੀ।
ਇੱਕ ਸੱਤਰ ਹਜ਼ਾਰ ਰੁਪਇਆ ਨਾ, ਇੱਕ ਲੱਖ ਸੱਤਰ ਹਜ਼ਾਰ ਰੁਪਇਆ ਬਾਈ ਨੇ ਡਿਮਾਂਡ ਰੱਖੀ ਹੈਗੀ। ਦੇਖ ਸਕਦੇ ਹੋ ਤੁਸੀਂ, ਬਹੁਤ ਵਧੀਆ ਸੋਹਣੀ ਸੁਨੱਖੀ ਮੱਝ ਹੈ। ਤੇ ਕੱਦ ਕਾਠ ਦੀ ਜੇ ਆਪਾਂ ਗੱਲ ਕਰੀਏ ਹਨਾ, ਵਧੀਆ ਕੱਦ ਦਾ ਕਰ, ਇਹੋ ਜਿਹੀ ਗੱਲ ਨਹੀਂ, ਜ਼ਿਆਦੇ ਕੋਈ ਘੱਟ ਵੀ ਹੈ ਨਹੀਂਗਾ। ਮੱਝ ਚੌ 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 ਮੱਝ ਚੌ। ਦੇਖ ਸਕਦੇ ਹੋ ਤੁਸੀਂ, ਬਹੁਤ ਵਧੀਆ ਪਸ਼ੂ ਨੇ ਜਿਹੜੇ ਧਨੌਲੇ ਗਿਆਰਾਂ ਦੀ ਮੰਡੀ ਤੇ ਪਹੁੰਚੇ ਹੋਏ ਆ ਜੀ, ਚੈੱਕ ਕਰ ਸਕਦੇ ਹੋ। ਬਾਕੀ ਸਿਰੇ ਜਿਹੜੀ ਵੀਡੀਓ ਆਪਾਂ ਸਾਰੀ ਹੀ ਵੀਡੀਓ ਬਣਾਵਾਂਗੇ ਹਨਾ, ਉਹ ਜਿਹੜੀ ਐਡੀਟਿੰਗ ਵੀਡੀਓ ਪਾਉਣੀ ਹੁੰਦੀ ਆ, ਉਹ ਆਪਾਂ ਸੇਵ ਹੈਗੇ। ਤੇ ਇਹ ਵੀ ਤੁਸੀਂ ਕੁੰਡੇ ਸਿੰਗਾਂ ਵਾਲੀ ਸੋਹਣੀ ਸੁਨੱਖੀ ਮੱਝ ਹੋਰ ਵੀ ਦੇਖ ਸਕਦੇ ਹੋ। ਵੱਡੀਆਂ ਛੋਟੀਆਂ ਸਾਰੇ ਹੀ ਪ੍ਰਕਾਰ ਦੀਆਂ ਮੱਝਾਂ ਇੱਥੇ ਪਹੁੰਚਦੀਆਂ ਨੇ, ਦੇਖ ਸਕਦੇ ਹੋ। ਆ ਵੀ ਬਾਈ ਮੱਝ ਨੂੰ ਤੋਰ ਕੇ ਕਰਾ ਰਿਹਾ ਚੈੱਕ। ਥਣ ਲੇਵਾ ਤੁਸੀਂ ਚੈੱਕ ਕਰ ਸਕਦੇ ਹੋ, ਤੋਰਾ ਤਾਰਾ ਮੱਝ ਦਾ ਚੈੱਕ ਕਰ ਸਕਦੇ ਹੋ। ਦੇਖੀ ਬਾਈ ਓਏ। ਤੇ ਆ ਜਾ ਬਾਈ। ਤੇ ਬਾਕੀ ਰੇਟ ਮੌਕੇ ਹੁੰਦੇ ਨੇ ਬਾਈ ਹਨਾ, ਉਹ ਮੌਕੇ ਹੋ ਜਾਂਦਾ ਹਨਾ ਮਾਨਤਾਨ। ਤੇ ਬਾਈ ਕਿੱਥੇ ਤੁਸੀਂ?
ਕੋਕਰੀ ਕਲਾਂ ਦੀ, ਜ਼ਿਲ੍ਹਾ ਮੋਗਾ।
ਕੋਕਰੀ ਕਲਾਂ, ਜ਼ਿਲ੍ਹਾ ਮੋਗਾ ਹੈ। ਅੱਛਾ, ਇਹਦੀ ਕੀ ਡਿਮਾਂਡ ਰੱਖੀ ਆ ਬਾਈ?
ਇਹਦੀ ਇੱਕ ਅੱਸੀ ਮਾਰੀ, ਇੱਕ ਅੱਸੀ।
ਇੱਕ ਲੱਖ ਅੱਸੀ ਆਪਾਂ ਡਿਮਾਂਡ ਕਰੀ ਹੈ ਹਨਾ, ਬਾਕੀ ਮਾਨਤਾ ਕਿਤੇ। ਦੁੱਧ ਬਾਈ ਕਿੰਨਾ?
ਦੁੱਧ ਦੇ ਦੂ ਸਤਾਰਾਂ ਅਠਾਰਾਂ ਕਿਲੋ।
ਸਤਾਰਾਂ ਪੱਕਾ, ਸਤਾਰਾਂ ਕਿਲੋ ਦੁੱਧ। ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਗੱਪਣਾ ਯਾਰ, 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 ਗੱਪਣਾ ਯਾਰ।
ਅਦਾ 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 ਦੀ ਝੋਟੀ ਆ ਇਹ ਧਨੌਲੇ, ਦੇਖ ਸਕਦੇ ਹੋ ਤੁਸੀਂ। ਇਸ ਤਰ੍ਹਾਂ ਦੇ ਪਸ਼ੂ ਧਨੌਲੇ ਮੰਡੀ ਤੇ ਆਪਾਂ ਦੇਖਦੇ ਆਂਗੇ। ਬਹੁਤ ਸੋਹਣੀ ਸੁਨੱਖੀ ਝੋਟੀ ਆ, ਸਿੰਗ ਮੂੰਹ ਮੱਥਾ ਤੁਸੀਂ ਚੈੱਕ ਕਰ ਸਕਦੇ ਹੋ ਹਨਾ। ਹਰ ਇੱਕ ਪ੍ਰਕਾਰ ਦਾ ਆਪਾਂ ਪਸ਼ੂ ਦਿਖਾਉਂਦੇ ਆ। ਠੀਕ ਹੈ ਜੀ, ਧੰਨਵਾਦ। ਤੇ ਆਹ ਮੱਝ ਵੀ ਤੁਸੀਂ ਦੇਖ ਸਕਦੇ ਹੋ ਹਨਾ, ਸਰਦਾਰ ਜੀ ਕੋਲੇ ਮੱਝ ਆ ਇਹ, ਬਹੁਤ ਵਧੀਆ ਇਹ ਵੀ ਕੱਦਾਵਰ ਮੱਝ ਹੈਗੀ। ਸਿੰਗ ਸੁੰਗ ਮੂੰਹ ਮੱਥਾ ਤੁਸੀਂ ਚੈੱਕ ਕਰ ਸਕਦੇ ਹੋ ਮੱਝ ਦਾ ਹਨਾ, ਵਧੀਆ ਬਣਾਵਟ ਦੀ ਮੱਝ ਹੈ। ਥਣ ਲੇਵਾ ਵੀ ਤੁਹਾਨੂੰ ਜ਼ਰੂਰ ਚੈੱਕ ਕਰਾਉਂਦੇ ਹੁੰਦੇ ਹਨਾ, ਦੇਖ ਸਕਦੇ ਹੋ ਤੁਸੀਂ। ਬਾਕੀ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਆ ਕਰੋ, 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 ਜ਼ਰੂਰ। ਦੂਜੇ ਸੂਏ ਹੁਣ ਸੂ ਹਨਾ। ਕੀ ਡਿਮਾਂਡ ਰੱਖੀ ਹੈ, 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 ਡਿਮਾਂਡ। ਤੁਸੀਂ ਚੈੱਕ ਕਰ ਸਕਦੇ ਹੋ। ਮਾਨਸਾ ਜ਼ਿਲ੍ਹੇ ਤੋਂ ਆਏ ਆ ਬਾਈ। ਮਾਨਸਾ ਦੇ ਵੀ ਬਾਈ ਜਾਂਦੇ ਹੁੰਦੇ ਆ, ਉੱਥੇ ਹੋਰ ਤਰ੍ਹਾਂ ਦੇ ਥੋੜੇ ਪਸ਼ੂ ਹੁੰਦੇ ਨੇ, ਇੱਥੇ ਵਧੀਆ ਪਸ਼ੂ ਹੁੰਦੇ ਨੇ ਨਾ, ਉੱਚੇ ਵਧੀਆ ਵਪਾਰੀ ਆਉਂਦੇ ਨੇ ਇੱਥੇ। ਘਰ ਦੀ ਪਾਲੀ ਵੀ ਆ। ਠੀਕ ਹੈ ਜੀ, ਠੀਕ ਹੈ। ਪੰਦਰਾਂ ਅਠਾਰਾਂ ਦਿਨ ਹਲੇ ਰਹਿੰਦੇ ਨੇ। ਠੀਕ ਹੈ ਜੀ, ਠੀਕ ਹੈ। ਤੇ ਗਰੰਟੀ ਆ ਬਾਈ ਨਹੀਂ? ਠੰਡੇ ਮਤੀ ਝੋਟੀ ਆ। ਠੀਕ ਹੈ ਜੀ, ਠੀਕ ਠੀਕ ਹੈ ਜੀ, ਠੀਕ ਹੈ। ਹੋਰ ਵੀ ਪਸ਼ੂ।